ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਉੱਤੇ। ਹਾਂਜੀ, ਤਾਂ ਅੱਜ ਆਪਾਂ ਤੀਸਰੀ ਜਮਾਤ ਦਾ ਪਹਿਲਾ ਪਾਠ ਕਰਾਂਗੇ। ਹਾਂਜੀ, ਤਾਂ ਇਹ ਇੱਕ ਕਵਿਤਾ ਹੈ ਜਿਸ ਦਾ ਨਾਮ ਹੈ ਸਾਡਾ ਦੇਸ਼। ਤਾਂ ਆਜੋ ਆਪਾਂ ਸਭ ਤੋਂ ਪਹਿਲਾਂ ਕਵਿਤਾ ਪੜ੍ਹਦੇ ਹਾਂ। ਦੇਸ਼ ਹੈ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ, ਇਹਦਾ ਸਭ ਕੁਝ ਸਾਨੂੰ ਪਿਆਰਾ। ਇਹਦੇ ਹਰੇ ਭਰੇ ਨੇ ਖੇਤ, ਸੋਨਾ ਉਗਲੇ ਇਹਦੀ ਰੇਤ। ਗੰਗਾ ਜਮਨਾ ਸਤਲੁਜ ਪਿਆਰਾ, ਵਗਦੀ ਨਿਰਮਲ ਜਲ ਦੀ ਧਾਰਾ। ਉੱਤਰ ਬੰਨੇ ਖੜ੍ਹਾ ਹਿਮਾਲਾ, ਅਸਮਾਨਾਂ ਨੂੰ ਇਹ ਛੋਹਣ ਵਾਲਾ। ਗੋਦੀ ਇਹਦੀ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਸਿਖਰ ਇਸ ਦੇ ਬਰਫ਼ਾਂ ਕੱਜੇ, ਦਾਤਾਂ ਦਿੰਦਾ ਕਦੇ ਨਾ ਰੱਜੇ। ਲੋੜ ਪਵੇ ਤਾਂ ਜਾਨ ਘੁਮਾਈਏ, ਭਾਰਤ ਮਾਂ ਤੋਂ ਸਦਕੇ ਜਾਈਏ। ਹਾਂਜੀ, ਤਾਂ ਇਹ ਆਪਣੀ ਕਵਿਤਾ ਸੀ। ਹੁਣ ਆਪਾਂ ਇਹਦੀ ਪਾਠ ਦੇ ਕੁਐਸਚਨ ਆਨਸਰ ਤੇ ਬਾਕੀ ਅਭਿਆਸ ਕਰਦੇ ਹਾਂ। ਹਾਂਜੀ, ਨੰਬਰ ਇੱਕ ਤੇ ਆਉਂਦੇ ਆ ਜੀ ਆਪਣੇ ਸ਼ਬਦ ਅਰਥ। ਨੰਬਰ ਇੱਕ, ਹਿੰਦੁਸਤਾਨ, ਭਾਰਤ। ਉਗਲੇ, ਪੈਦਾ ਕਰੇ। ਦਾਤਾਂ, ਸੁਗਾਤਾਂ। ਮੇਵੇ, ਸੁੱਕੇ ਫਲ। ਜਾਨ ਘੁਮਾਈਏ, ਜਾਨ ਵਾਰੀਏ। ਹਾਂਜੀ, ਅੱਗੇ ਆ ਗਏ ਨਿਆਰਾ, ਵੱਖਰਾ। ਸਿਖਰ, ਟੀਸੀ ਜਾਂ ਫਿਰ ਸਭ ਤੋਂ ਉੱਪਰ। ਨਿਰਮਲ, ਸ਼ੁੱਧ ਜਾਂ ਮੈਲ ਰਹਿਤ। ਧਾਰਾ, ਵਹਿਣ। ਹਾਂਜੀ, ਅੱਗੇ ਆਪਣੇ ਆ ਗਏ ਪ੍ਰਸ਼ਨ ਉੱਤਰ। ਜੀ, ਪਹਿਲਾ ਪ੍ਰਸ਼ਨ ਕਿਹੜਾ ਹੈ ਜੀ? ਸਾਡਾ ਦੇਸ਼ ਦੁਨੀਆ ਭਰ ਵਿੱਚ ਕਿਹੋ ਜਿਹਾ ਹੈ? ਹਾਂਜੀ, ਤਾਂ ਸਾਡਾ ਦੇਸ਼ ਦੁਨੀਆ ਭਰ ਵਿੱਚੋਂ ਕਿਹੋ ਜਿਹਾ ਹੈ ਜੀ? ਜੱਗ ਤੋਂ ਨਿਆਰਾ। ਦੂਜਾ ਪ੍ਰਸ਼ਨ, ਸਾਡੇ ਦੇਸ਼ ਵਿੱਚ ਵਗਦੀ ਕਿਸੇ ਇੱਕ ਨਦੀ ਦਾ ਨਾਮ ਦੱਸੋ। ਹਾਂਜੀ, ਤਾਂ ਆਪਣੇ ਦੇਸ਼ ਵਿੱਚ ਵਗਦੀ ਕੋਈ ਇੱਕ ਨਦੀ ਗੰਗਾ ਨਦੀ। ਹਾਂਜੀ, ਤਾਂ ਤੀਜਾ ਪ੍ਰਸ਼ਨ, ਸਾਡੇ ਦੇਸ਼ ਵਿੱਚ ਪਹਾੜ ਕਿਸ ਚੀਜ਼ ਨਾਲ ਢਕੇ ਹੋਏ ਨੇ? ਸਾਡੇ ਦੇਸ਼ ਵਿੱਚ ਪਹਾੜ ਬਰਫ਼ਾਂ ਦੇ ਨਾਲ ਢਕੇ ਹੋਏ ਨੇ। ਹਾਂਜੀ, ਤਿੰਨ ਨੰਬਰ ਅਭਿਆਸ, ਠੀਕ ਉੱਤਰ ਅੱਗੇ ਨਿਸ਼ਾਨ ਲਗਾਓ। ਹਾਂਜੀ, ਸਾਡੇ ਦੇਸ਼ ਦੇ ਖੇਤ ਕਿਹੋ ਜਿਹੇ ਹਨ? ਆਪਣੇ ਕੋਲੇ ਤਿੰਨ ਆਪਸ਼ਨਾਂ ਨੇ, ਰੰਗ ਬਰੰਗੇ, ਹਰੇ ਭਰੇ ਜਾਂ ਖੁੱਲ੍ਹੇ ਡੁੱਲੇ। ਇਹਦੇ ਵਿੱਚੋਂ ਕੀ ਆਊਗਾ ਜੀ? ਹਰੇ ਭਰੇ। ਹਾਂਜੀ, ਦੂਜਾ ਕੁਐਸਚਨ, ਹਿਮਾਲਿਆ ਦੇ ਸਿਖਰ ਕਿਸ ਚੀਜ਼ ਨਾਲ ਲੱਦੇ ਹੋਏ ਨੇ? ਆਪਣੇ ਕੋਲੇ ਇੱਥੇ ਵੀ ਤਿੰਨ ਆਪਸ਼ਨ ਨੇ, ਫਲਾਂ ਨਾਲ, ਦਰੱਖਤਾਂ ਨਾਲ ਜਾਂ ਫਿਰ ਬਰਫ਼ਾਂ ਨਾਲ। ਹਾਂਜੀ, ਤਾਂ ਹਿਮਾਲਿਆ ਦੇ ਸਿਖਰ ਬਰਫ਼ਾਂ ਨਾਲ ਲੱਦੇ ਹੋਏ ਨੇ।
ਨੈਕਸਟ ਆਪਣੇ ਕੋਲੇ ਆ ਗਿਆ, ਮੇਵੇ ਸ਼ਬਦ ਤੋਂ ਕੀ ਭਾਵ ਹੈ? ਫਲ, ਮਠਿਆਈਆਂ ਜਾਂ ਫਿਰ ਸੁੱਕੇ ਫਲ। ਤੇ ਇਹਦੇ ਵਿੱਚ ਕੀ ਆਊਗਾ ਜੀ? ਸੁੱਕੇ ਫਲ। ਹਾਂਜੀ, ਚੌਥੇ ਨੰਬਰ ਤੇ ਆਪਣੇ ਕੋਲ ਹੈਗਾ ਜੀ, ਕੱਜੇ ਸ਼ਬਦ ਤੋਂ ਕੀ ਭਾਵ ਹੈ? ਖੁੱਲ੍ਹੇ, ਢਕੇ ਜਾਂ ਫਿਰ ਭੀੜੇ। ਹਾਂਜੀ, ਕੱਜੇ ਸ਼ਬਦ ਤੋਂ ਭਾਵ ਹੈ ਜੀ ਢਕੇ। ਹਾਂਜੀ, ਚਾਰ ਨੰਬਰ ਅਭਿਆਸ, ਇਸ 'ਚ ਹੈ ਜੀ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਹਾਂਜੀ, ਨੰਬਰ ਇੱਕ, ਦੇਸ਼ ਹੈ ਸਾਡਾ, ਇੱਥੇ ਕੀ ਆਊਗਾ ਜੀ? ਹਿੰਦੁਸਤਾਨ। ਨੰਬਰ ਦੋ, ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ, ਇੱਥੇ ਆਊਗਾ ਜੀ ਇਹਦੇ ਹਰੇ ਭਰੇ ਨੇ ਖੇਤ। ਹਾਂਜੀ, ਨੈਕਸਟ, ਲੋੜ ਪਵੇ ਤਾਂ ਜਾਨ ਕਮਾਈਏ। ਹਾਂਜੀ, ਨੰਬਰ ਪੰਜ ਤੇ ਕੀ ਆਇਆ ਜੀ? ਸਤਰਾਂ ਪੂਰੀਆਂ ਕਰੋ। ਹਾਂਜੀ, ਪਹਿਲਾ ਆਪਣੇ ਕੋਲ ਕੀ ਹੈ ਜੀ? ਦੇਸ਼ ਹੈ ਸਾਡਾ ਹਿੰਦੁਸਤਾਨ, ਇੱਥੇ ਕੀ ਆਊਗਾ ਜੀ? ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਹਾਂਜੀ, ਅਗਲਾ, ਗੋਦੀ ਇਹਦੇ ਮਿੱਠੇ ਮੇਵੇ। ਹਾਂਜੀ, ਮਿੱਠੇ ਮੇਵੇ ਸਭ ਨੂੰ ਦੇਵੇ। ਹਾਂਜੀ, ਨੰਬਰ ਛੇ ਐਕਸਰਸਾਈਜ਼ 'ਚ ਆ ਗਿਆ ਜੀ, ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਸਾਡੇ ਦੇਸ਼ ਦਾ ਕੀ ਨਾਂ ਹੈ? ਤੇ ਆਪਣੇ ਦੇਸ਼ ਦਾ ਨਾਮ ਹੈ ਜੀ ਹਿੰਦੁਸਤਾਨ। ਜੀ, ਸੈਕਿੰਡ ਕੁਐਸਚਨ, ਸੋਨਾ ਕੌਣ ਉਗਲਦੀ ਹੈ? ਸੋਨਾ ਕੌਣ ਉਗਲਦੀ ਹੈ? ਸੋਨਾ ਉਗਲੇ ਇਹਦੀ ਰੇਤ, ਮਤਲਬ ਹਿੰਦੁਸਤਾਨ ਦੀ ਰੇਤ ਹੈ ਜੋ ਸੋਨਾ ਉਗਲਦੀ ਹੈ ਜੀ। ਸਾਡੇ ਦੇਸ਼ ਦੇ ਉੱਤਰ ਵੱਲ ਕਿਹੜਾ ਪਰਬਤ ਹੈ? ਹਾਂਜੀ, ਤਾਂ ਸਾਡੇ ਦੇਸ਼ ਦੇ ਉੱਤਰ ਵੱਲ ਹਿਮਾਲਾ ਪਰਬਤ ਹੈ। ਹਾਂਜੀ, ਨੰਬਰ ਸੱਤ ਤੇ ਜੀ ਸ਼ਬਦਾਂ ਨੂੰ ਮਿਲਾਉਣਾ ਹੈ ਜੀ। ਹਾਂਜੀ, ਇਹਦੇ ਵਿੱਚ ਨੰਬਰ ਇੱਕ ਤੇ ਦੁਨੀਆ, ਦੁਨੀਆ ਤੋਂ ਭਾਵ ਹੈ ਜੀ ਸੰਸਾਰ। ਹਾਂਜੀ, ਦੂਜੇ ਨੰਬਰ ਤੇ ਸ਼ਾਨ, ਸ਼ਾਨ ਤੋਂ ਭਾਵ ਹੈ ਜੀ ਸ਼ੋਭਾ। ਨੰਬਰ ਤਿੰਨ ਤੇ ਕੱਜੇ, ਕੱਜੇ ਤੋਂ ਭਾਵ ਹੈ ਜੀ ਢਕੇ ਹੋਏ। ਨੰਬਰ ਚਾਰ ਨਿਰਮਲ, ਨਿਰਮਲ ਤੋਂ ਭਾਵ ਸ਼ੁੱਧ। ਨੰਬਰ ਪੰਜ ਤੇ ਆ ਗਿਆ ਜੀ ਮੇਵੇ, ਮੇਵੇ ਤੋਂ ਭਾਵ ਸੁੱਕੇ ਫਲ। ਹਾਂਜੀ, ਨੰਬਰ ਛੇ ਤੇ ਬੰਨੇ, ਬੰਨੇ ਤੋਂ ਭਾਵ ਪਾਸੇ। ਹਾਂਜੀ, ਤਾਂ ਅੱਜ ਆਪਾਂ ਤੀਜੀ ਕਲਾਸ ਦਾ ਪਹਿਲਾ ਪਾਠ ਪੂਰਾ ਕੀਤਾ ਹੈ ਜੀ। ਉਮੀਦ ਹੈ ਕਿ ਤੁਹਾਨੂੰ ਇਹ ਵਧੀਆ ਲੱਗਿਆ ਹੋਊਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।